ਕਿ ਸਕੇਤ ਮੰਡੀ ਦਾ ਰਾਜਾ ਹਰੀ ਸੈਨ, ਜਿਹੜਾ ਭਾਈ ਕਲਿਆਣਾ ਜੀ ਦੀ ਪ੍ਰੇਰਣਾ ਦੇ ਨਾਲ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਦਾ ਹੈ, ਧੰਨ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕਰਦਾ ਹੈ। ਉਹਨੇ ਬਾਣੀ ਦੀ ਪੰਕਤੀ ਸੁਣੀ ਹੈ, ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਤੇ ਉਹਦੇ ਮਨ ਵਿੱਚ ਇਸ ਬਾਣੀ ਦੇ ਜਦੋਂ ਅਰਥ ਉਹਨੇ ਸਮਝੇ ਕਿ ਜੋ ਪਰਮਾਤਮਾ ਨੇ ਲੇਖ ਲਿਖ ਦਿੱਤੇ ਨੇ, ਉਹ ਲੇਖ ਮਿਟਦੇ ਨਹੀਂ। ਰਾਜੇ ਦੇ ਮਨ ਵਿੱਚ ਇੱਕ ਸ਼ੰਕਾ ਪੈਦਾ ਹੋਇਆ ਕਿ ਜੇ ਬੰਦੇ ਦੇ ਮੱਥੇ ਤੋਂ ਲਿਖੇ ਹੋਏ ਲੇਖ ਨਹੀਂ ਮਿਟਣੇ, ਫਿਰ ਗੁਰੂ ਕੀ ਸ਼ਰਨ ਵਿੱਚ ਆਉਣ ਦਾ, ਬਾਣੀ ਪੜ੍ਹਨ ਦਾ, ਨਾਮ ਜਪਣ ਦਾ ਕੀ ਲਾਭ ਹੈ? ਧੰਨ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਸਵਾਲ ਰੱਖਿਆ ਹੈ। ਸਤਿਗੁਰੂ ਨੇ ਸਮਝਾਇਆ, ਰਾਜਨ, ਗੁਰੂ ਦੀ ਸੰਗਤ ਵਿੱਚ ਆ ਕੇ ਲੇਖ ਮਿਟਦੇ ਨਹੀਂ, ਪਰ ਗੁਰੂ ਕਿਰਪਾ ਕਰਕੇ ਜਿਹੜੇ ਲੇਖ ਨੇ ਉਹਨਾਂ ਨੂੰ ਬਦਲ ਦਿੰਦਾ ਹੈ। ਪਰ ਰਾਜਾ ਜਿਹੜਾ ਸੀ, ਉਹਦੇ ਮਨ ਨੂੰ ਸ਼ਾਂਤੀ ਨਾ ਮਿਲੀ। ਸਤਿਗੁਰੂ ਜੀ ਕਹਿਣ ਲੱਗੇ, ਕੁਝ ਦਿਨ ਰਹੋ, ਤੁਹਾਡਾ ਸ਼ੰਕਾ ਜ਼ਰੂਰ ਨਿਵਰਤ ਹੋਏਗਾ। ਰਾਜਾ ਹਰੀ ਸੈਨ ਆਪਣੇ ਘਰ ਜਿੱਥੇ ਉਹਨੇ ਡੇਰਾ ਲਾਇਆ ਹੈ, ਉੱਥੇ ਜਾਂਦਾ ਹੈ, ਪ੍ਰਸ਼ਾਦਾ ਪਾਣੀ ਛਕਦਾ ਹੈ, ਰਾਤ ਸੌਂ ਜਾਂਦਾ ਹੈ। ਸੁੱਤੇ ਹੋਏ ਨੂੰ ਸੁਪਨਾ ਆਉਂਦਾ ਹੈ ਕਿ ਰਾਜੇ ਦੀ ਮੌਤ ਹੋ ਗਈ ਹੈ, ਦੂਸਰਾ ਜਨਮ ਹੋਇਆ ਹੈ। ਉਸ ਜਨਮ ਦੇ ਵਿੱਚ ਇੱਕ ਅਖੌਤੀ ਨੀਵੀਂ ਜਾਤ ਦੇ ਘਰ ਵਿੱਚ ਉਹਦਾ ਜਨਮ ਹੋ ਗਿਆ ਹੈ ਔਰ ਜਵਾਨ ਹੋਇਆ, ਵਿਆਹ ਹੋਇਆ, ਬਾਲ ਬੱਚੇ ਹੋਏ। 40 ਸਾਲ ਦੀ ਉਮਰ ਭੋਗ ਕੇ ਰਾਜਾ ਹਰੀ ਸੈਨ ਸੁਪਨਾ ਵੇਖਦਾ ਹੈ, 40 ਸਾਲ ਦੀ ਉਮਰ ਤੋਂ ਬਾਅਦ ਮੌਤ ਹੋ ਗਈ ਹੈ। ਉੱਭੜ ਵਾਹਾ ਉੱਠਦਾ ਹੈ, ਕੋਲ ਪਈ ਪਤਨੀ ਪੁੱਛਦੀ ਹੈ, ਰਾਣੀ ਪੁੱਛਦੀ ਹੈ ਕਿ ਇੱਦਾਂ ਤ੍ਰਭਕੇ ਕਿਉਂ? ਰਾਜਾ ਆਪਣੇ ਸੁਪਨੇ ਦੀ ਵਾਰਤਾ ਦੱਸਦਾ ਹੈ। ਰਾਣੀ ਕਹਿਣ ਲੱਗੀ, ਆਪਾਂ ਗੁਰੂ ਅਰਜਨ ਸਾਹਿਬ ਨੂੰ ਪੁੱਛਾਂਗੇ। ਰੋ ਵਿਚਾਰ ਦੀਵਾਨ ਵਿੱਚ ਆਏ, ਧੰਨ ਗੁਰੂ ਅਰਜਨ ਸਾਹਿਬ ਨੂੰ ਸਵਾਲ ਕੀਤਾ, ਸਤਿਗੁਰੂ, ਆਹ ਕੁਝ ਸੁਪਨੇ ਦੇ ਵਿੱਚ ਬਿਰਤਾਂਤ ਵੇਖਿਆ। ਸਤਿਗੁਰੂ ਕਹਿਣ ਲੱਗੇ, ਰਾਜਨ, ਚਲੋ ਅੱਜ ਆਪਾਂ ਸ਼ਿਕਾਰ ਖੇਡਣ ਜਾਣਾ ਹੈ। ਰਾਜਾ ਹਰੀ ਸੈਨ ਆਪਣੇ ਕੁਝ ਸੈਨਿਕਾਂ ਨੂੰ ਨਾਲ ਲੈ ਕੇ ਸ਼ਿਕਾਰ ਤੇ ਚੜ੍ਹਿਆ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਇਹਦੇ ਨਾਲ ਆਏ। ਬੇਨਤੀ ਕਰਾਂ, ਗੁਰੂ ਅਰਜਨ ਸਾਹਿਬ ਬੇਸ਼ੱਕ ਸ਼ਿਕਾਰ ਨਹੀਂ ਖੇਡਦੇ, ਸ਼ਿਕਾਰ ਤੇ ਰਾਜੇ ਹਰੀ ਸੈਨ ਨੇ ਖੇਡਣਾ ਹੈ, ਪਰ ਗੁਰੂ ਅਰਜਨ ਸਾਹਿਬ ਨੇ ਇਹਦੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਕੀਤੇ ਹੋਏ ਭੈੜੇ ਕਰਮ ਨੇ, ਸ਼ਿਕਾਰ ਇਹ ਖੇਡਣਾ ਕਿ ਇਹਦੇ ਜਨਮਾਂ ਜਨਮਾਂਤਰਾਂ ਦੇ ਪਾਪ ਧੋ ਦੇਣੇ ਨੇ। ਰਾਜਾ ਹਰੀ ਸੈਨ ਅੱਗੇ ਅੱਗੇ, ਸਤਿਗੁਰੂ ਇਹਦੇ ਨਾਲ ਆ ਰਹੇ ਨੇ। ਇੱਥੋਂ ਕੁਝ ਦੂਰੀ ਤੇ ਪਿੰਡ ਮੱਲੂ ਨੰਗਲ ਦਾ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਹੈ। ਉੱਥੋਂ ਇੱਕ ਹਿਰਨ ਰਾਜੇ ਦੀ ਨਜ਼ਰੀ ਚੜ੍ਹਦਾ ਹੈ। ਰਾਜਾ ਕਹਿੰਦਾ, ਸਤਿਗੁਰੂ, ਮੈਂ ਇਹਦਾ ਸ਼ਿਕਾਰ ਕਰਨਾ ਹੈ। ਸਤਿਗੁਰੂ ਕੋਲੋਂ ਆਗਿਆ ਲੈ ਕੇ ਰਾਜਾ ਹਰੀ ਸੈਨ ਉਸ ਹਿਰਨ ਦੇ ਪਿੱਛੇ ਦੌੜਦਾ ਹੈ, ਘੋੜਾ ਉਸ ਹਿਰਨ ਦੇ ਪਿੱਛੇ ਦੌੜਾਉਂਦਾ ਹੈ। ਇਸ ਅਸਥਾਨ ਤੇ ਜਿੱਥੇ ਆਪ ਸੰਗਤਾਂ ਬਿਰਾਜਮਾਨ, ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਜਿੱਥੇ ਬਣਿਆ ਹੋਇਆ ਹੈ, ਕਿਹਾ ਜਾਂਦਾ ਇੱਥੇ ਆ ਕੇ ਹਿਰਨ ਅਲੋਪ ਹੋ ਗਿਆ, ਰਾਜੇ ਦੀ ਨਜ਼ਰਾਂ ਤੋਂ ਓਹਲੇ ਹੋ ਗਿਆ ਹੈ। ਥੱਕਿਆ ਹੋਇਆ ਰਾਜਾ ਇੱਕ ਦਰਖਤ ਦੀ ਛਾਂ ਥੱਲੇ ਬੈਠ ਜਾਂਦਾ ਹੈ ਤੇ ਪਿੰਡ ਦੇ ਲੋਕ ਜਦੋਂ ਉਹਨਾਂ ਨੇ ਵੇਖਿਆ ਕਿ ਇੱਕ ਮਨੁੱਖ ਬੈਠਾ ਹੈ ਜਿਹਦੀ ਸ਼ਕਲ ਹੂਬਹੂ ਇਸ ਪਿੰਡ ਦੇ ਉਸ ਬੰਦੇ ਵਰਗੀ ਹੈ ਜਿਹੜਾ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਿਆ ਸੀ। ਉਹਦੇ ਪਰਿਵਾਰ ਵਾਲਿਆਂ ਨੂੰ ਜਾ ਕੇ ਦੱਸਦੇ ਨੇ। ਪਤਨੀ ਆਉਂਦੀ ਹੈ, ਬੱਚੇ ਆਉਂਦੇ ਨੇ, ਮਾਤਾ ਪਿਤਾ ਆਉਂਦੇ ਨੇ ਤੇ ਆ ਕੇ ਉਹਨੂੰ ਕਹਿੰਦੇ ਨੇ, ਬੱਚੇ ਕਹਿਣ ਲੱਗੇ, ਬਾਪੂ ਤੂੰ ਸਾਡੇ ਘਰ ਚੱਲ, ਸਾਡੇ ਨਾਲ ਚੱਲ, ਅਸੀਂ ਰੋਟੀ ਤੋਂ ਆਤਰ ਹੋਏ ਪਏ ਐ ਤੇ ਤੂੰ ਰਾਜਿਆਂ ਵਾਲੇ ਕੱਪੜੇ ਪਾ ਕੇ ਆ ਬੈਠਾ ਹੈ। ਰਾਜਾ ਹਰੀ ਸਿੰਘ ਬੜਾ ਹੈਰਾਨ ਹੈ ਕਿ ਇਹ ਸਾਰਾ ਪਰਿਵਾਰ ਉਹੀ ਹੈ ਜਿਹੜਾ ਸੁਪਨੇ ਵਿੱਚ ਵੇਖਿਆ ਹੈ, ਪਰ ਮੈਂ ਸਕੇਤ ਮੰਡੀ ਦਾ ਰਾਜਾ ਹਰੀ ਸੈਨ, ਮੈਂ ਇਹਨਾਂ ਦੇ ਪਰਿਵਾਰ ਦਾ ਮੈਂਬਰ ਨਹੀਂ ਹਾਂ। ਰਾਜਾ ਉਹਨਾਂ ਨੂੰ ਸਮਝਾਉਣ ਦਾ ਯਤਨ ਕਰਦਾ ਹੈ, ਪਰ ਉਹ ਬਾਰ-ਬਾਰ ਕਹਿੰਦੇ ਨੇ ਤੂੰ ਸਾਡੇ ਪਰਿਵਾਰ ਦਾ ਮੈਂਬਰ ਹੈ। ਮਾਤਾ ਪਿਤਾ ਕਹਿੰਦੇ ਨੇ ਤੂੰ ਸਾਡਾ ਬੱਚਾ ਹੈ, ਪਤਨੀ ਕਹਿੰਦੀ ਹੈ ਤੂੰ ਮੇਰਾ ਪਤੀ ਹੈ, ਬੱਚੇ ਕਹਿੰਦੇ ਨੇ ਤੂੰ ਸਾਡਾ ਬਾਪੂ ਹੈ, ਪਰ ਰਾਜਾ ਹਰੀ ਸੈਨ ਕਹਿੰਦਾ ਮੈਂ ਸਕੇਤ ਮੰਡੀ ਦਾ ਰਾਜਾ ਹਾਂ। ਇੰਨੇ ਚਿਰ ਨੂੰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪਹੁੰਚਦੇ ਨੇ। ਸਤਿਗੁਰੂ ਪੁੱਛਦੇ ਨੇ ਕਿਸ ਗੱਲ ਦੀ ਬਹਿਸ ਹੋ ਰਹੀ ਹੈ। ਸਤਿਗੁਰੂ ਜੀ ਨੂੰ ਦੱਸਿਆ ਜਾਂਦਾ ਹੈ ਕਿ ਆਹ ਸਾਰੀ ਘਟਨਾ ਹੈ ਕਿ ਇਹ ਜਿਹੜਾ ਰਾਜਾ ਹੈ ਇਹ ਅਸਲ ਵਿੱਚ ਇਸ ਪਿੰਡ ਦਾ ਰਹਿਣ ਵਾਲਾ, ਇਸ ਪਰਿਵਾਰ ਦਾ ਇਹ ਮੈਂਬਰ ਹੈ, ਪਰ ਹੁਣ ਇਹ ਮੰਨਦਾ ਨਹੀਂ। ਸਤਿਗੁਰੂ ਕਹਿਣ ਲੱਗੇ ਕਿ ਜਿਹੜਾ ਇਹਨਾਂ ਦੇ ਪਰਿਵਾਰ ਦਾ ਮੈਂਬਰ ਤੁਸੀਂ ਕਹਿੰਦੇ ਹੋ ਚਲਾਣਾ ਕਰ ਗਿਆ, ਉਸ ਨੂੰ ਦਫਨਾਇਆ ਸੀ ਜਾਂ ਸ਼ਿਕਾਰ ਕੀਤਾ? ਕਹਿਣ ਲੱਗੇ ਜੀ ਉਸ ਨੂੰ ਦਫਨਾਇਆ, ਭਾਵ ਉਹਨੂੰ ਦੱਬਿਆ ਹੈ। ਸਤਿਗੁਰੂ ਕਹਿੰਦੇ ਉਹਦੀ ਲਾਸ਼ ਪੁੱਟੋ, ਉਹਦੀ ਕਬਰ ਪੁੱਟੋ, ਹੁਣੇ ਨਿਤਾਰਾ ਹੋਏਗਾ। ਕਬਰ ਪੁੱਟੀ ਗਈ। ਉਸ ਕਬਰ ਦੇ ਵਿੱਚ ਬਿਲਕੁਲ ਰਾਜੇ ਦੀ ਸ਼ਕਲ ਦਾ ਇੱਕ ਮਨੁੱਖ, ਉਹਦਾ ਸਰੀਰ ਮ੍ਰਿਤਕ ਸਰੀਰ ਪਿਆ ਹੋਇਆ ਹੈ। ਸਾਰੇ ਪਿੰਡ ਵਾਲੇ ਹੈਰਾਨ ਨੇ, ਰਾਜਾ ਹਰੀਸੈਨ ਹੈਰਾਨ ਹੈ। ਸਤਿਗੁਰੂ ਨੇ ਪਿੰਡ ਵਾਲਿਆਂ ਨੂੰ ਸਮਝਾਇਆ ਕਿ ਇੱਕ ਸ਼ਕਲ ਦੇ ਦੋ ਬੰਦੇ ਹੋ ਸਕਦੇ ਨੇ, ਪਰ ਜ਼ਰੂਰੀ ਨਹੀਂ ਕਿ ਰਾਜਾ ਹਰੀਸੈਨ ਹੀ ਇਹਨਾਂ ਦੇ ਪਰਿਵਾਰ ਦਾ ਮੈਂਬਰ ਹੈ। ਅਸਲ ਵਿੱਚ ਇਸ ਸਕੇਤ ਮੰਡੀ ਦਾ ਰਾਜਾ ਹਰੀਸੈਨ ਹੈ। ਰੋ ਵਿਚਾਰ ਉਸ ਪਾਸੇ ਤੇ ਰਾਜੇ ਦਾ ਛੁਟਕਾਰਾ ਹੋ ਗਿਆ, ਪਰ ਜਾਂਦਾ ਗੁਰੂ ਅਰਜਨ ਸਾਹਿਬ ਨੂੰ ਪੁੱਛਦਾ, ਸਤਿਗੁਰੂ ਇਹ ਸਾਰਾ ਕੁਝ ਮੈਂ ਸੁਪਨੇ ਵਿੱਚ ਵੇਖਿਆ, ਇਹ ਪਰਿਵਾਰ, ਇਹ ਬੱਚੇ, ਇਹ ਘਰ-ਬਾਰ ਸਭ ਕੁਝ ਸੁਪਨੇ ਵਿੱਚ ਵੇਖਿਆ, ਪਰ ਇਹ ਸਾਰਾ ਕੁਝ ਹਕੀਕਤ ਵਿੱਚ ਕਿਵੇਂ ਹੈ? ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਰਾਜਨ ਇਹ ਤੇਰੇ ਸਵਾਲ ਦਾ ਜਵਾਬ ਹੈ। ਤੂੰ ਪੁੱਛਦਾ ਕਿ ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ, ਕਿ ਜੋ ਕਰਤਾਰ ਨੇ ਲੇਖ ਲਿਖ ਦਿੱਤੇ ਮਿਟਦੇ ਨਹੀਂ। ਸਤਿਗੁਰੂ ਕਹਿਣ ਲੱਗੇ ਤੂੰ ਕਹਿੰਦਾ ਸੰਗਤ ਵਿੱਚ ਆਉਣ ਦਾ ਕੀ ਲਾਭ? ਰਾਜਨ, ਜਦੋਂ ਕੋਈ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਗੁਰੂ ਦੀ ਸੰਗਤ ਵਿੱਚ ਆ ਕੇ ਆਪਣਾ ਮੱਥਾ ਗੁਰੂ ਦੇ ਚਰਨਾਂ ਤੇ ਲਾਉਂਦਾ ਹੈ ਨਾ, ਸੱਚ ਕਰਕੇ ਜਾਣੀ ਉਹਦੇ ਮੱਥੇ ਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਨੇ। ਗੁਰੂ ਦੀ ਸ਼ਰਨ ਵਿੱਚ ਆਉਣ ਦਾ ਇਹ ਲਾਭ ਹੈ ਕਿ ਗੁਰੂ ਜਨਮਾਂ ਜਨਮਾਂਤਰਾਂ ਦੇ ਜਿਹੜੇ ਬੰਧਨ ਨੇ, ਕਈ ਜਨਮਾਂ ਦੇ ਜਿਹੜੇ ਲੱਖ 84 ਦੇ ਜਿਹੜੇ ਗੇੜ ਨੇ, ਗੁਰੂ ਕਿਰਪਾ ਕਰਕੇ ਇੱਕ ਜਨਮ ਦੇ ਵਿੱਚ ਸੁਪਨੇ ਵਿੱਚ ਉਹ ਲੇਖ ਮੇਟ ਦਿੰਦਾ। ਗੁਰੂ ਦੀ ਸ਼ਰਨ ਵਿੱਚ ਆਉਣ ਦਾ ਆਹ ਲਾਭ ਹੈ ਕਿ ਬੰਦੇ ਦੀ 84 ਕੱਟੀ ਜਾਂਦੀ।